ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਟਰੈਕਟਰ ਦਾ ਕਰਦੇ ਹਾਂ ਖੋਲ੍ਹ ਖਲਾਈ ਆ, ਜਾਣਾ ਇਹਨੇ ਸਭਾ ਨੂੰ ਰੌਣੀ ਵਾਲਿਆਂ ਦੇ ਰਸ ਦੇ ਲੰਗਰ ਵਿੱਚ। ਰੌਣੀ ਵਾਲੇ ਬਲਜਿੰਦਰ ਸਿੰਘ ਸਾਬਕਾ ਸਰਪੰਚ, ਭਿੰਦਾ ਸਰਪੰਚ, ਉਹਨਾਂ ਦਾ ਲੰਗਰ ਹੁੰਦਾ ਫ਼ਤਹਿਗੜ੍ਹ ਸਾਹਿਬ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ ਕੋਲ ਰੱਖਦੇ। ਉਹਨਾਂ ਨੇ ਲੈ ਕੇ ਜਾਣਾ ਟਰੈਕਟਰ। ਟਰਾਲਾ ਤਾਂ ਕਈ ਦਿਨ ਹੋ ਗਏ ਗੰਨੇ ਦਾ ਲੱਦਿਆ ਵਾ, ਟਰੈਕਟਰ ਵੀ ਚੱਲਿਆ ਸੇਵਾ 'ਚ। ਇਹ ਚੋਂ ਚਾਬੀਆਂ ਕੱਢ ਲੈ ਜਿੰਨੀਆਂ ਬਾਂਸੀ ਹੈਗੀਆਂ ਇਹਦੀਆਂ ਟੂਲ ਚੋਂ। ਪਿੰਨ ਪਾ ਦੇ ਇਹਦੀ, ਗੁੱਲਾ ਕਿੱਥੇ ਹੈ ਇਹਦਾ? ਹਾਂ, ਪਿੰਨ ਦੇਖ ਕਿੱਥੇ ਇਹਦੀ, ਉਹਦੇ ਵਿੱਚੇ ਹੋਣੀ ਮੈਂ ਕਹਿੰਦਾ ਟੂਲ ਦੇ।
ਵਿੱਚ।
ਹਾਂ, ਸਾਰਾ ਕੁਝ ਕਰ ਦੇ।
ਆਹ ਤਾਂ ਰਹਿਣ
ਕਿਆ ਕਰਨਾ? ਇੱਧਰ ਰਹਿਣ ਦੇ, ਇੱਧਰ ਹੁਣ ਦੇਖਣਾ। ਕੱਢ ਲੈ ਪਿੰਨਾਂ ਵੀ। ਇਹਨੂੰ ਕਿਸੇ ਉਹਦੇ ਚ ਪਾ ਲਾ, ਉਹਦੇ ਚ ਪਾ ਲਾ।
ਡੱਬੇ 'ਚ?
ਹਾਂ, ਇਹਦੇ ਚ ਪਾ ਕੇ ਰੱਖ ਦੇ। ਤੇ ਬਾਅਦ ਚ ਆਪਾਂ ਨੂੰ ਚਾਹੀਦੀਆਂ।
ਇਹਦਾ ਥੱਲੇ ਵੀ ਪਾਉਣਾ?
ਨਾ, ਨਾ। ਇਹਦੇ ਵਿੱਚ ਪਾ ਦੇ ਸਾਰਾ ਸਮਾਨ। ਬਸ ਆਹ ਤਾਂ ਰਹਿਣ ਦੇ, ਮੋਟਾ ਮੋਟਾ ਉਹ ਕੱਢ ਲਾ। ਬਸ ਹੈ ਤਾਂ ਨਹੀਂ ਹੁਣ ਕੁਝ। ਬਸ ਉਹ ਪਾ ਦੇ ਫਿਰ। ਚਾਬੀਆਂ ਚੱਕ ਕੇ ਇੱਧਰ ਪਾ ਦੇ। ਫ਼ਤਹਿਗੜ੍ਹ ਸਾਹਿਬ ਨੂੰ ਗੰਨਾ ਲੈ ਕੇ। ਉਹ ਗੰਨਾ ਲੈ ਕੇ ਜਾਣਾ, ਤਾਂ ਲੈ ਕੇ ਗਏ ਆ। ਫ਼ਤਹਿਗੜ੍ਹ ਸਾਹਿਬ ਨੂੰ ਜਾਣਾ ਗੰਨਾ ਲੈ ਕੇ। ਸਭਾ ਨੂੰ, ਸਭਾ ਨੂੰ, ਸਭਾ ਨੂੰ।